ਜੋਤੀ ਚੋਤ ਰਵੀ ਸੰਪੂਰਨ ਵੇ ਯਾਰਾ ਜੋਤੀ ਕਾਜਲ ਹੋ ਆ ਰਾਂ ਸੂਰਜੇ ਕਿਰਨ ਮਿਲੇ ਜੀ ਸੋ ਸਿਕਾ ਜੀ ਮੈਂ ਜਗੀ ਸਿੰਘ ਤੇ ਫਰ ਵੀ ਦੋਨੋਂ ਅਸੀਂ ਲੈ ਕੇ ਆ ਰਹੇ ਹਾਂ ਵਰਡਿੰਗ ਟੂ ਸੋ ਬਾਬਾ ਜੀ ਦੀ ਬਲੈਸਿੰਗਸ ਹੈਵ ਟੂ ਇੱਥੇ ਆਉਣਾ ਤੇ ਇਦੋਂ ਪਹਿਲਾਂ ਤਾਂ ਕੋਈ ਕੰਮ ਅਸੀਂ ਸ਼ੁਰੂ ਨਹੀਂ ਕਰ ਸਕਦੇ ਜੀ ਸੋ ਸਾਰਿਆਂ ਦੇ ਆਡੀਅנס ਦਾ ਆ ਤੁਹਾਡੀ ਕਮਿਊਨਿਟੀ ਦੇ ਸਾਰਿਆਂ ਦਾ ਬਸ ਆਸ਼ੀਰਵਾਦ ਚਾਹੀਦਾ ਜੀ ਬਈ ਤੁਹਾਡੀ ਫਿਲਮ ਨੂੰ ਬਸ ਭਾਗ ਲਾ ਵੀ ਰੱਬ ਤੁਹਾਡਾ ਕੀ ਰੂਹਣਾ ਚਾਹੀਦਾ ਹਾਂਜੀ ਮੇਰਾ ਤਾਂ ਬਸ ਸਮਝੋ ਵੀ ਚੱਕਮਾਂ ਰੋਲੀ ਹੈ ਜੀ ਵਰਸਸ ਖੜ ਤੇ ਯੂ ਨੋ ਖਤਰਨਾਕ ਰੋਲ ਹੈ ਜਿਹਦਾ ਸਾਰਿਆਂ ਦੇ ਹੈਗੇ ਆ ਖੜ ਕੇ ਦੜ ਕੇ ਖੜ ਕੇ ਦੜ ਕੇ ਹੈ ਜੀ ਬਸ ਜਿੱਦਾਂ ਦਾ ਸਵਾਦ ਲੱਗਦਾ ਉਹ ਬਸ ਉਹਦਾ ਰੋਟੀ ਖਾ ਲੈਣੇ ਆ ਜੀ ਕੀ ਕਹਿਣਾ ਚਾਹੋਗੇ ਆਪਣੇ બસ ਇਹੀ ਦਰਸ਼ਕਾਂ ਨੂੰ ਇਹੀ ਹੈ ਜੀ ਰਿਕੁਐਸਟ ਬਸ ਪੰਜਾਬੀ ਸਿਨੇਮਾ ਨੂੰ سپورਟ ਕਰੋ ਅਸੀਂ ਨਵੀਂ ਚੀਜ਼ ਜਰ ਟ੍ਰਾਈ ਕਰ ਰਹੇ ਹਾਂ ਨਵੀਂ ਆਡੀਅנס ਨੂੰ ਟਾਰਗੇਟ ਕਰਨਾ ਚਾਹੁੰਦੇ ਹਾਂ ਪਰਿਵਾਰਕ ਫਿਲਮ ਹੈ ਇਹ ਸੋ ਸਾਰੇ ਸ਼ੇਡਸ ਹੈਗੇ ਨੇ ਕਿਤੇ ਕਿਤੇ ਸ਼ੂਟਿੰਗ ਹੋਈ ਹੈ ਭਾਜੀ ਪੰਜਾਬ ਦੇ ਵਿੱਚ ਹੋਈ ਹੈ ਜਿੱਦੀ ਮੈਂ ਕੀਤੀ ਹੈ ਤੇ ਨਹੀਂ ਤਾਂ ਪ੍ਰਿੰਸ ਭਾਈ ਰਾਜਸਥਾਨ ਹੋਈ ਹੈ ਜੀ ਤੇ ਬਸ ਲੋਕਲੀ ਹੋਈ ਹੈ ਬਾਕੀ ਬੁਰਤਾ ਹੋਈ ਨਹੀਂ ਕਿ ਤੇ ਸਾਡੀ ਫਿਲਮ ਵਰਨਿੰਗ ਟੂ ਆ ਰਹੀ ਹੈ 2 ਫੈਬ ਨੂੰ ਤੇ ਅਸੀਂ ਇੱਥੇ ਬਾਬਾ ਜੀ ਦੀ ਬਲੇਸਿੰਗਸ ਲੈਣ ਆਏ ਆ ਤੇ ਅੰਮ੍ਰਿਤਸਰ ਐਂਡ ਗੋਲਡਨ ਟੈਂਪਲ ਇਜ਼ ਵਾਈ স্পੈਸ਼ਲ ਫਾਰ ਮੀ ਬਿਕਾਜ਼ ਮੇਰਾ ਪਹਿਲਾ ਸ਼ੋਅ ਵੀ ਇੱਥੇ ਸ਼ੁਰੂ ਹੋਇਆ ਸੀ ਹਨੀਮੂਨ ਦੇ ਬਾਅਦ ਵੀ ਅਸੀਂ ਇੱਥੇ ਆਈ ਸੀ ਮੱਥਾ ਟੇਕਣ ਤੇ ਵਰਨਿੰਗ ਟੂ ਦੇ ਲਈ ਵੀ ਅਸੀਂ ਮੱਥਾ ਟੇਕਣ ਇੱਥੇ ਆਏ ਆ ਐਂਡ ਵੀ ਹੋਪ ਬਾਬਾ ਜੀ ਵਿਲ ਬਲੇਸ ਅਸ ਮੈਂ ਲੈ ਕੇ ਆਈ ਆ ਰੌਣਕ ਦਾ ਰੌਣਕ ਰੌਣਕ ਦਾ ਕਿਰਦਾਰ ਜੋ ਰੌਣਕ ਲੈ ਕੇ ਆਏਗੀ ਫਿਲਮ ਚ ਕਿਸਕਾਂ ਕੀ ਕਹਿੰਦੇ ਆ ਸੈਕੰਡ ਫਰਵਰੀ ਨੂੰ ਜਾ ਕੇ ਜ਼ਰੂਰ ਜ਼ਰੂਰ ਵੇਖੋਸ ਅਸੀਂ ਬਹੁਤ ਮਿਹਨਤ ਕਰੀ ਹੈ ਤੇ ਫਿਲਮ ਵੀ ਬਹੁਤ-ਬਹੁਤ ਪੱਤੀ ਹੈ ਜੀ ਹਾਂ ਜੀ ਮੇਰਾ ਨਰਗਵੀਰ ਬੁਲੀਆ ਜੀ ਸੋ ਦਰਬਾਰ ਸਭ ਆਏ ਆ ਅਸ਼ੀਰਵਾਦ ਲੈਣ ਮਾਰਾ ਕਿਉਂਕਿ 2 ਫਰਵਰੀ ਨੂੰ ਜਿਵੇਂ ਕਿ ਬਾਈਫਰਾਹ ਦੱਸਿਆ ਹੈ ਸਾਰਿਆਂ ਨੇ ਕਿ ਸਾਡੀ ਫਿਲਮ ਆ ਰਹੀ ਹੈ ਜਿਹਦੀ ਬਹੁਤ ਵੇਸਾਰੀ ਤੋਂ ਇੰਤਜ਼ਾਰ ਕਰ ਰਹੀ ਸੀ ਸਾਡੇ ਦਰਸ਼ਕ ਪੰਜਾਬੀ ਤੇ ਉਸੇ ਦੀ ਬਸ ਹੁਣ ਅਰਦਾਸ ਕਰਨ ਆਇਆ ਵੈਗਰੋ ਕੇ ਕੇ ਸਾਡਾ ਜਿਹੜਾ ਜਿਹੜੀ ਅਸੀਂ ਮਿਹਨਤ ਕੀਤੀ ਉਹਨੂੰ ਭਾਗ ਲੱਗੇ ਜਿੰਨੇ ਵੀ ਇਹਦੇ ਵਿੱਚ ਟੈਕਨੀਸ਼ੀਅਨ ਤੋਂ ਲੈ ਕੇ ਪ੍ਰੋਡਿਊਸਰ ਤੱਕ ਸਾਰਿਆਂ ਦਾ 200 250 300 ਬੰਦਾ ਹੁੰਦਾ ਸਾਰਿਆਂ ਦੀ ਮਿਹਨਤ ਹੁੰਦੀ ਹੈ ਸੋ ਮਹਾਰਾ ਸਾਰਿਆਂ ਦੀ ਮਿਹਨਤ ਨੂੰ ਭਾਗ ਲਾਉਣ ਤੇ ਪੰਜਾਬੀ ਸਿਨੇਮਾ ਹੋਰ ਵਧੇ ਫੁੱਲੇ ਤੇ ਸਾਡੀ ਇਹ ਫਿਲਮ ਜਿੰਨੇ ਵੀ ਜਿਹੇ ਬਾਲੀਵੁੱਡ ਹੈ ਜੇ ਅਸੀਂ ਸੌਦੀ ਗੱਲ ਕਰਦੇ ਆ ਉਧਰ ਸਾਡੇ ਪੰਜਾਬੀ ਸਿਨੇਮੇ ਦੀਆਂ ਗੱਲਾਂ ਫਿਲਮ ਵਿੱਚ ਨਭਾਇਓ ਕਿਰਦਾਰ ਸਾਰੇ ਬਹੁਤ ਹੀ ਵਧੀਆ ਨੇ ਤੇ ਸੈਟ ਤੇ ਕਿਵੇਂ ਦਾ ਮਾਹੌਲ ਹੈ ਬਹੁਤ ਵਧੀਆ ਜੀ ਬਹੁਤ ਵਧੀਆ ਕਿਉਂਕਿ ਸਾਰੇ ਇੱਕ ਦੂਜੇ ਨਾਲ ਪਹਿਲਾਂ ਤੋਂ ਕੰਮ ਕਰਦੇ ਆ ਰਹੇ ਆ ਸਾਰਿਆਂ ਨਾਲ ਬਹੁਤ ਪਿਆਰ ਹੁੰਦਾ ਜਦੋਂ ਵੀ ਗਿੱਪੀ ਬਾਈ ਹੋਰੀ ਫਿਲਮ ਕਰਦੇ ਆ ਤਾਂ ਇੱਕ ਪਰਿਵਾਰ ਵਾਂਗੂ ਅਸੀਂ ਇੱਕ ਦੂਜੇ ਨਾਲ ਵਿਚਰਦੇ ਆ ਤਾਂ ਬਹੁਤ ਹੀ ਮਤਲਬ ਕਮਾਲ ਦਾ ਮਾਹੌਲ ਹੁੰਦਾ ਤੇ ਰਲ ਮਿਲ ਕੇ ਹਾਸੇ ਖੇਡੇ ਨਾਲ ਫਿਲਮ ਨੇਪਰੇ ਚੜ੍ਹੀਏ ਪਹਿਲਾਂ ਤੁਸੀਂ ਵਾਰਨਿੰਗ 1 ਨੂੰ ਬੜਾ ਪਿਆਰ ਦਿੱਤਾ ਸੀਗਾ ਤੇ ਸਾਨੂੰ ਹੁਣ ਇਹ ਐ ਵੀ ਉਹਨੂੰ ਤੁਸੀਂ ਦੁੱਗਣਾ ਪਿਆਰ ਦੇਵੋ ਤੇ ਜਦੋਂ ਵੀ ਅਸੀਂ ਕੋਈ ਪ੍ਰੋਜੈਕਟ ਕਰਦੇ ਆ ਜਾਂ ਜੀਪੀ ਬਾਈ ਜੀ ਪ੍ਰੋਜੈਕਟ ਕਰਦੇ ਆ ਜਾਂ ਅਸੀਂ ਸਾਰੇ ਜਣੇ ਜਦੋਂ ਵੀ ਕੋਈ ਪ੍ਰੋਜੈਕਟ ਕਰਦੇ ਆ ਤਾਂ ਬਾਬੇ ਦੀ ਧਰਤੀ ਤੇ ਜਰੂਰ ਮੱਥਾ ਟੇਕਣ ਆਉਣੇ ਆ ਵੀ ਸਾਡੇ ਤੇ ਮਿਹਰ ਕਰਿਓ ਸਾਡੀ ਪੰਜਾਬੀ ਇੰਡਸਟਰੀ ਤੇ ਮਿਹਰ ਕਰਿਓ ਸੋ ਜਦੋਂ ਵੀ ਅਸੀਂ ਆਏ ਆ ਤੇ ਕਦੇ ਅਸੀਂ ਖਾਲੀ ਨਹੀਂ ਮੁੜੇ ਸਾਰੇ ਪ੍ਰੋਜੈਕਟ ਬੜੇ ਵਧੀਆ ਰਹਿੰਦੇ ਆ ਦੇ ਐਤ ਕੀ ਫੇਰ ਬਾਬਾ ਜੀ ਬੁਰੇ ਅਸੀਂ ਅਰਦਾਸ ਕਰਨ ਆਏ ਆ ਵੀ ਵਰਨਿੰਗ ਟੂ ਸਾਡੀ ਆ ਰਹੀ ਆ ਸਾਡੇ ਸਾਰੇ ਯੂਨਿਟ ਤੇ ਸਾਡੇ ਸਾਰੇ ਆਰਟਿਸਟ ਸਾਡੀ ਪੰਜਾਬੀ ਇੰਡਸਟਰੀ ਦੇ ਉੱਤੇ ਮੇਰ ਭਰਿਆ ਹੱਥ ਰੱਖਣਾ ਟ੍ਰੇਲਰ ਚ ਪੰਮੇ ਦੇ ਕਿਰਦਾਰ ਨੂੰ ਬਹੁਤ ਵਧੀਆ ਪਸੰਦ ਕੀਤਾ ਯਾਰ ਬਸ ਪਹਿਲਾਂ ਵੀ ਪਿਆਰ ਦਿੱਤਾ ਸੀ ਸਾਰਿਆਂ ਨੇ ਪੰਮੇ ਨੂੰ ਤੇ ਹੁਣ ਵੀ ਪਿਆਰ ਦੇ ਰਹੇ ਆ ਹੁਣ ਪਿਆਰ ਜਿਵੇਂ ਵੀ ਸਾਲ 1.5 ਸਾਲ ਹੋ ਗਿਆ ਆਈ ਨੂੰ ਤੇ ਜਿਵੇਂ ਵਿਆਜ ਲੱਗਦਾ ਹੁੰਦਾ ਉਵੇਂ ਕਰਕੇ ਪਿਆਰ ਨੂੰ ਵਿਆਜ ਲਾ ਕੇ ਵੱਧ ਚੁੱਕਿਆ ਪਿਆਰ ਮਜ਼ਾ ਆ ਰਿਹਾ ਤੇ ਪੰਮੈ ਨਾਲ ਫਿਰ ਉਹਦੇ ਚ ਛਿੰਦਾ ਸੀ ਤੇ ਇੱਕ ਛਿੰਦਾ ਕੀਪਾ ਬਣ ਕੇ ਆ ਰਿਹਾ ਸਤਿ ਸ਼੍ਰੀ ਅਕਾਲ ਸਰਮੰਦਰ ਸਰ ਨਤਮਸਤ ਵਾਹਿਗੁਰੂ ਹਾਂ ਬਿਲਕੁਲ ਜੀ ਵੀ ਜਿੱਥੇ ਮਰਜੀ ਹੋਈਏ ਜਦੋਂ ਪ੍ਰੋਜੈਕਟ ਦਾ ਸ਼ੁਰੂਆਤ ਆ ਰਿਲੀਜ਼ ਤੋਂ ਪਹਿਲਾਂ ਅਸੀਂ ਲਾਜ਼ਮੀ ਪਹੁੰਚਦੇ ਆ ਕਿਉਂਕਿ ਸਾਨੂੰ ਅਸੀਂ ਪੰਜਾਬ 'ਚ ਰਹਿੰਦੇ ਆ ਤੇ ਪੰਜਾਬ ਦੇ ਵਿੱਚ ਸਾਡੇ ਕੋਲੇ ਅਸੀਂ ਜਗ੍ਹਾ ਜਿੱਥੇ ਹਮੇਸ਼ਾ ਹੀ ਮੇਰ ਹੁੰਦੀ ਆ ਬਾਬੇ ਦੀ ਹਮੇਸ਼ਾ ਜਿਵੇਂ ਇੱਥੇ 24 ਘੰਟੇ ਲੰਗਰ ਚੱਲਦਾ ਰਹਿੰਦਾ ਉਵੇਂ ਪਿਆਰ ਤੇ ਆਸ਼ੀਰਵਾਦ ਵੀ ਆਹੀ ਵਰਸਦਾ ਰਹਿੰਦਾ